ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ, ਇਜਰਾਇਲ ਫੌਜ ਨੂੰ ਗਾਜ਼ਾ ਪੱਟੀ ਦੇ ਉੱਤਰੀ ਹਿੱਸੇ ਵਿੱਚ ਸਥਿਤ ਗਾਜ਼ਾ ਸ਼ਹਿਰ ਤੇ ਕਬਜ਼ਾ ਕਰਨ ਦੀ ਮਿਲੀ ਮਨਜ਼ੂਰੀ। ਇਜ਼ਰਾਈਲ ਦੀ ਸੁਰੱਖਿਆ ਕੈਬਨਿਟ ਨੇ ਸ਼ੁੱਕਰਵਾਰ ਨੂੰ ਇਜ਼ਰਾਈਲ ਫੌਜ ਨੂੰ ਗਾਜ਼ਾ ਪੱਟੀ ਦੇ ਉੱਤਰੀ ਹਿੱਸੇ ਵਿੱਚ ਸਥਿਤ ਗਾਜ਼ਾ ਸ਼ਹਿਰ ਤੇ ਕਬਜ਼ਾ ਕਰਨ ਦੀ ਮਨਜ਼ੂਰੀ ਦੇ ਦਿੱਤੀ। ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਦਫ਼ਤਰ ਤੇ ਇੱਕ ਬਿਆਨ ਜਾਰੀ ਕਰਦੇ ਇਸ ਦੀ ਪੁਸ਼ਟੀ ਕੀਤੀ। ਕੈਬਨਿਟ ਨੇ ਫੈਸਲੇ ਲਈ ਦਸ ਘੰਟੇ ਚਰਚਾ ਕੀਤੀ। ਇਹ ਮੀਟਿੰਗ ਲਗਭਗ ਦਸ ਘੰਟੇ ਚੱਲੀ ਅਤੇ ਇਸ ਤੋਂ ਬਾਅਦ ਸਵੇਰੇ ਤੜਕੇ ਨੇਤਨਯਾਹੂ ਦੇ ਦਫ਼ਤਰ ਤੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਜ਼ਿਆਦਾਤਰ ਕੈਬਨਿਟ ਮੈਂਬਰ ਇਸ ਯੋਜਨਾ ਦੇ ਹੱਕ ਵਿੱਚ ਹਨ। ਇਸ ਯੋਜਨਾ ਦਾ ਉਦੇਸ਼ ਗਾਜ਼ਾ ਸ਼ਹਿਰ ਦੇ ਉਹਨਾਂ ਖੇਤਰਾਂ ਵਿੱਚ ਦਾਖਲ ਹੋਣਾ ਹੈ ਜਿੱਥੇ ਬਹੁਤ ਸਾਰੇ ਬੰਧਕਾਂ ਦੇ ਹਾਲੇ ਵੀ ਹਮਾਸ ਦੇ ਕਬਜ਼ੇ ਵਿੱਚ ਹੋਣ ਦਾ ਸ਼ੱਕ ਹੈ। ਇਹ ਉਹ ਖੇਤਰ ਹਨ ਜਿੱਥੇ ਇਜ਼ਰਾਇਲ ਫੌਜ ਨੇ ਹੁਣ ਤੱਕ ਕੋਈ ਵੀ ਵੱਡੇ ਪੱਧਰ ਤੇ ਕਾਰਵਾਈ ਨਹੀਂ ਕੀਤੀ। ਇਜ਼ਰਾਇਲ ਫੌਜ ਦਾ ਕਹਿਣਾ ਹੈ ਕਿ ਉਹ ਗਾਜ਼ਾ ਦੇ ਲਗਭਗ ਪਚੱਤਰ ਪ੍ਰਤੀਸ਼ਤ ਹਿੱਸੇ ਨੂੰ ਕੰਟਰੋਲ ਕਰਦੀ ਹੈ। ਗਾਜ਼ਾ ਪੱਟੀ ਉਸ ਪੱਚੀ ਪ੍ਰਤੀਸ਼ਤ ਵਿੱਚ ਹੈ ਜੋ I D F ਦੇ ਕਬਜ਼ੇ ਵਿੱਚ ਨਹੀਂ ਹੈ। ਇਸ ਤੋਂ ਪਹਿਲਾਂ ਨੇਤਨਯਾਹੂ ਨੇ ਪੂਰੀ ਗਾਜ਼ਾ ਪੱਟੀ ਤੇ ਕਬਜ਼ਾ ਕਰਨ ਦੀ ਗੱਲ ਕੀਤੀ ਸੀ, ਪਰ ਇਸ ਬਿਆਨ ਵਿੱਚ ਸਿਰਫ ਗਾਜ਼ਾ ਸ਼ਹਿਰ ਦਾ ਜ਼ਿਕਰ ਹੈ। ਕੈਬਨਿਟ ਨੇ ਯੁੱਧ ਖਤਮ ਕਰਨ ਦੇ ਬਦਲੇ ਹਮਾਸ ਸਾਹਮਣੇ ਪੰਜ ਵੱਡੀਆਂ ਸ਼ਰਤਾਂ ਵੀ ਰੱਖੀਆਂ ਹਨ। ਪਹਿਲੀ ਸ਼ਰਤ, ਹਮਾਸ ਪੂਰੀ ਤਰ੍ਹਾਂ ਆਤਮ ਸਮਰਪਣ ਕਰ ਦੇਵੇ, ਬਾਕੀ ਸਾਰੇ ਪੰਜਾਹ ਬੰਧਕਾਂ ਦੀ ਰਿਹਾਈ, ਗਾਜ਼ਾ ਤੋਂ ਫੌਜੀ ਬਲਕਾਂ ਦੀ ਵਾਪਸੀ, ਇਜ਼ਰਾਈਲ ਦਾ ਗਾਜ਼ਾ ਤੇ ਸੁਰੱਖਿਆ ਕੰਟਰੋਲ, ਗਾਜ਼ਾ ਵਿੱਚ ਇੱਕ ਅਜਿਹਾ ਵਿਕਲਪਿਕ ਸਿਵਲ ਪ੍ਰਸ਼ਾਸਨ ਦਾ ਗਠਨ ਕਰਨਾ ਜੋ ਨਾ ਤਾਂ ਹਮਾਸ ਹੋਵੇ ਅਤੇ ਨਾ ਹੀ ਫਲਸਤੀਨੀ ਅਥਾਰਟੀ। ਨੇਤਨਯਾਹੂ ਨੇ ਵੀਰਵਾਰ ਨੂੰ ਰਾਤ ਨੂੰ ਕਿਹਾ ਕਿ ਇੱਕ ਇਸ ਯੁੱਧ ਦੇ ਬਦਲੇ ਇੱਕ ਯੋਜਨਾ ਬਣਾਈ ਜਾਵੇਗੀ। ਇਸ ਵਿੱਚ ਇਜ਼ਰਾਈਲ ਗਾਜ਼ਾ ਤੇ ਇੱਕ ਸਿਵਲ ਸਰਕਾਰ ਵਜੋਂ ਰਾਜ ਨਹੀਂ ਕਰੇਗਾ ਅਤੇ ਫਲਸਤੀਨੀ ਅਥਾਰਟੀ ਨੂੰ ਇਸ ਵਿੱਚ ਕੋਈ ਭੂਮਿਕਾ ਨਹੀਂ ਦਿੱਤੀ ਜਾਵੇਗੀ। ਨੇਤਨਯਾਹੂ ਅਨੁਸਾਰ ਇਜ਼ਰਾਈਲ ਗਾਜ਼ਾ ਦੇ ਆਲੇ-ਦੁਆਲੇ ਇੱਕ ਸੁਰੱਖਿਆ ਘੇਰਾ ਬਣਾਈ ਰੱਖੇਗਾ, ਜੋ ਸਾਡੇ ਲਈ ਖਤਰਾ ਨਾ ਹੋਵੇ ਅਤੇ ਨਾਲ ਹੀ ਗਾਜ਼ਾ ਦੇ ਲੋਕਾਂ ਨੂੰ ਚੰਗੀ ਜ਼ਿੰਦਗੀ ਵੀ ਦੇਵੇ।